ਅਮਰੀਕਾ ਦੇ ਵਿੱਚ ਮੁੜ ਰਾਸ਼ਟਰਪਤੀ ਬਣਨ ਤੋਂ ਬਾਅਦ ਜਿੱਥੇ ਡੋਨਲਡ ਟਰੰਪ ਦੇ ਵੱਲੋਂ ਪੂਰੇ ਦੁਨੀਆ ਦੇ ਵਿੱਚ ਟੈਰਿਫ ਨੂੰ ਲੈ ਕੇ ਕਈ ਉਤਾਰ ਚੜ੍ਹਾਅ ਲਿਆਂਦੇ, ਅਜਿਹੇ ਦੇ ਵਿੱਚ ਜਿਸ ਤਰ੍ਹਾਂ ਪਾਕਿਸਤਾਨ ਤੇ ਇੰਡੀਆ ਦੀ ਯੁੱਧ ਦੇ ਵਿੱਚ ਅਮਰੀਕਾ ਦੇ ਵੱਲੋਂ ਵਿਚੋਲਗੀ ਦੀ ਭੂਮਿਕਾ ਨਿਭਾਈ ਗਈ, ਪਰ ਦੂਸਰੇ ਪਾਸੇ ਟੈਰਿਫ ਵਾਰ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਚਰਚਾਵਾਂ ਛਿੜ ਗਈਆਂ ਨੇ। ਇਹਨਾਂ ਚਰਚਾਵਾਂ ਦੇ ਵਿੱਚ ਹੁਣ ਭਾਰਤ ਵੀ ਅਮਰੀਕਾ ਤੇ ਉਹੀ ਉਸੇ ਤਰ੍ਹਾਂ ਦਾ ਟੈਰਿਫ ਲਗਾਵੇਗਾ, ਜਿਸ ਦੇ ਵਿੱਚ ਜੇਕਰ ਐਲੂਮੀਨੀਅਮ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ। ਜ਼ਿਕਰੇ ਖਾਸ ਹੈ ਕਿ ਭਾਰਤ ਨੇ ਸਟੀਲ ਅਤੇ ਐਲੂਮੀਨੀਅਮ ਤੇ ਅਮਰੀਕੀ ਟੈਰਿਫ ਦੇ ਜਵਾਬ 'ਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਨਿਯਮਾਂ ਦੇ ਮੁਤਾਬਕ ਰਿਟੇਲੀਏਟ ਯਾਨੀ ਕਿ ਜਵਾਬੀ ਟੈਰਿਫ ਲਗਾਉਣ ਦੀ ਗੱਲ ਕਹੀ ਹੈ। ਅਮਰੀਕਾ ਆਪਣੇ ਬਿਜ਼ਨਸ ਸੇਫਟੀ ਦਾ ਹਵਾਲਾ ਦਿੰਦੇ ਹੋਏ ਇਹ ਪ੍ਰੋਡਕਟਸ ਤੇ ਦੋ ਹਜ਼ਾਰ ਅਠਾਰਾਂ ਤੋਂ ਟੈਰਿਫ ਵਸੂਲਦਾ ਪਿਆ ਆ। W T O ਦੇ ਮੁਤਾਬਕ ਇਸ ਦੇ ਵਿੱਚ ਭਾਰਤ ਦੇ ਵਿੱਚ ਜ਼ਿਆਦਾ ਪ੍ਰੋਡਕਸ਼ਨ, ਜਿਵੇਂ ਕਿ ਸੱਤ ਦਸ਼ਮਲਵ ਛੇ ਬਿਲੀਅਨ ਡਾਲਰ ਦਾ ਆਯਾਤ ਤੇ ਅਸਰ ਪਵੇਗਾ, ਜਿਸ ਦੇ ਨਾਲ ਤਕਰੀਬਨ ਇੱਕ ਪੁਆਇੰਟ ਇਕਾਨਵੇਂ ਬਿਲੀਅਨ ਡਾਲਰ ਦੀ ਡਿਊਟੀ ਲੱਗੇਗੀ। ਜ਼ਿਕਰੇ ਖਾਸ ਹੈ ਕਿ ਇਹ ਸੋਲਾਂ ਹਜ਼ਾਰ ਦੋ ਸੌ ਤੇਰਾਂ ਕਰੋੜ ਦੀ ਕੀਮਤ ਬਣਦੀ ਪਈ ਹੈ। ਤੇਈ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਅਮਰੀਕਾ ਨੇ ਭਾਰਤ ਦੇ ਸਟੀਲ ਪ੍ਰੋਡਕਸ਼ਨ ਤੇ ਪੱਚੀ ਫੀਸਦ ਅਤੇ ਐਲੂਮੀਨੀਅਮ ਪ੍ਰੋਡਕਸ਼ਨ ਤੇ ਦਸ ਫੀਸਦ ਟੈਰਿਫ ਲਗਾਇਆ। ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ ਅੱਗੇ ਦੇ ਇਹ ਟੈਰਿਫ ਵਧਦੇ ਪਏ। ਅਜਿਹੇ ਦੇ ਵਿੱਚ ਦਸ ਮਈ ਨੂੰ ਅਮਰੀਕਾ ਨੇ ਇੰਪੋਰਟ ਡਿਊਟੀ ਨੂੰ ਰਿਵਾਈਜ਼ ਕਰਕੇ ਦੋਨਾਂ ਐਲੂਮੀਨੀਅਮ ਅਤੇ ਸਟੀਲ ਤੇ ਪੱਚੀ ਫੀਸਦ ਦਾ ਟੈਰਿਫ ਕਰ ਦਿੱਤਾ, ਜਿਹੜਾ ਕਿ ਹੁਣ ਬਾਰਾਂ ਮਈ ਤੱਕ ਲਾਗੂ ਰਿਹਾ। ਅਜਿਹੇ ਦੇ ਵਿੱਚ ਭਾਰਤ ਨੇ W T O ਨੂੰ ਦੱਸਿਆ ਕਿ ਸਟੀਲ, ਐਲੂਮੀਨੀਅਮ ਅਤੇ ਸੰਬੰਧਿਤ ਉਤਪਾਦਾਂ ਤੇ ਅਮਰੀਕਾ ਸੁਰੱਖਿਆ ਉਪਯੋਗਾਂ ਦੇ ਜਵਾਬ ਦੇ ਵਿੱਚ ਕੁਝ ਰਿਆਇਤਾਂ ਦੇ ਸਮਾਨ ਕਰ ਦੇਵੇਗਾ। ਅਜਿਹੇ ਦੇ ਵਿੱਚ ਹੁਣ ਭਾਰਤ ਦੇ ਵੱਲੋਂ ਵੀ ਟੈਰਿਫ ਲਗਾਉਣ ਦੀ ਗੱਲ ਆਖ ਦਿੱਤੀ ਗਈ ਹੈ।